ਅਮਰ ਸ਼ੇਰ ਸਿੰਘ ਸ਼ੈਰੀ ਕੰਸੀ ਜੀ ਸਾਡੇ ਐਮਐਲਏ ਨੇ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਉਹ ਕੰਮ ਕੀਤਾ ਉਹ ਪੁਰਾਣਾ ਕੀਤਾ ਜੋ ਕਿ ਸਫਲਤਾ ਦੀ ਜਾਂਦੇ ਵਿੱਚ ਕਿਸੇ ਵੀ ਪਹਿਲੇ ਲੀਡਰ ਨੇ ਇਸ ਵਾਰ ਧਿਆਨ ਹੀ ਨਹੀਂ ਦਿੱਤਾ ਇੱਕ ਟਾਲੇ ਨੂੰ ਹੁਣ ਤੱਕ ਦਾ ਐਮਐਲਏ ਸਭ ਤੋਂ ਰਾਏ ਕੰਮਾ ਕੋ ਮੇਰੇ ਹਿਸਾਬ ਨਾਲ ਸਭ ਤੋਂ ਵੱਡਾ ਕੰਮ ਇਹ ਬੜੀ ਵੱਡੀ ਗੱਲ ਸੀ ਜੀ ਅੱਜ ਪਟਾਣੇ ਨੂੰ ਜਿਹੜੀ ਯਾਦਗਾਰੀ ਲਈ ਇਹ ਫਾਰਕ ਜਿਹੜੀ ਆ ਸਮਰਪਿਤ ਕੀਤੀ ਐ ਜੀ ਉਹਨਾਂ ਮੈਨੋ ਸਾਹਿਬ ਨੇ ਅੱਜ ਉਹਨਾਂ ਨੇ ਚਲ ਪੂਰਾ ਕਰਵਾਇਆ ਅੱਜ ਸਰਕਾਰ ਕੋਲ ਕੀ ਇੱਥੇ ਆਜ ਮਹੌਦ ਸਰ ਜੀ ਦਾ ਮੇਜ ਜੀ ਦਾ ਵਿਰਾਜ ਗੁਰੂ ਦਾ ਪੁੱਤ ਸਥਾਪਨਾ ਕਰਕੇ ਪਟਾਣੇ ਵਾਲੇ ਲੋਕ ਬਟਾਣੇ ਦੇ ਨਾਲ ਨਾਲ ਅਮਰ ਸੇਸੀ ਚਾਰੀ ਕਲਸੀ ਵੱਲੋਂ ਜਰਾਏ ਉਦਘਾਟਨ ਕੀਤਾ ਗਿਆ ਪਹਿਲੀ ਵਾਰ ਹੋ ਰਿਹਾ ਹੈ ਇਸ ਇਤਿਹਾਸਿਕ ਦਿਨ ਤੇ ਆ ਬਹੁਤ ਬਹੁਤ ਮੁਬਾਰਕਾਂ ਮੈਂ ਦੇ ਸਕਦਾ ਕਿਉਂਕਿ ਅੱਜ ਜਿਹੜਾ ਇਹ ਬੜੀ ਵੱਡੀ ਗੱਲ ਸੀ ਜੀ ਅੱਜ ਪਟਾਣੇ ਨੂੰ ਜਿਹੜੀ ਯਾਦਗਾਰੀ ਲਈ ਇਹ ਪਾਰਕ ਜਿਹੜੀ ਹੈ ਸਮਰਪਿਤ ਕੀਤੀ ਹੈ ਜੀ ਕਿਉਂਕਿ ਅੱਗੇ ਮੈਂ ਹੁਣ ਇੰਨੀ ਗੱਲ ਮੰਨਣਾ ਕਹਿ ਸਕਦਾ ਵੀ ਜਿਹੜਾ ਜੰਮੂ ਕਸ਼ਮੀਰ ਤੋਂ ਆਊਗਾ ਨੇ ਕੰਡਾਲੇ ਦਾ ਉਹਨੂੰ ਇੱਥੇ ਪਤਾ ਲੱਗ ਜੂਗਾ ਕਿ ਜਿੱਥੇ ਤਰੰਗ ਦਾ ਘੱਲਾ ਰਹਾ ਰਿਹਾ ਹੈ ਜਿੱਥੇ ਆਦਮ ਕੱਪ ਸਾਡੇ ਸ਼ਹੀਦਾਂ ਤੋਂ ਉਹਨੂੰ ਬਟਾਲਾ ਖੇਰ ਹੈ ਬਿਲਕੁਲ ਇੱਥੇ ਬਟਾਲਾ ਸ਼ਹਿਰ ਸੀ ਇਤਿਹਾਸਿਕ ਇੱਥੇ ਗੱਲਬਾਤ ਕੀਤੀ ਹੈ ਜੀ ਤੁਸੀਂ ਤਸਵੀਰਾਂ ਵੀ ਦੇ ਸਬੰਧ ਵਿੱਚ ਬਟਾਲਾ ਦਾ ਰਸਾ ਲੋਕਾਂ ਦਾ ਜਰਾਏ ਉਹ ਵੀ ਪਹਾੜੀ ਇਲਾਕੇ ਤੇ ਉਹ ਵੀ ਜਰਾ ਖੁਸ਼ੀ ਵਾਲੀ ਗੱਲ ਹੈ ਪਹਿਲੀ ਵਾਰ ਜਰਾਏ ਬਟਾਲੇ ਦੀ ਧਰਤੀ ਦੇ ਉੱਤੇ ਆਏ ਨਹੀਂ ਤਾਂ ਪਹਿਲਾਂ ਵਿਚਰਿਆ ਉਹ ਬਟਾਲਾ ਸ਼ਹਿਰ ਨੂੰ ਕਿਹਾ ਜਾਂਦਾ ਸੀਗਾ ਅੱਜ ਕਿਤੇ ਨਾ ਕਿਤੇ ਪਟਾਰਾ ਮਿਆਰ ਵੀ ਪਤਾ ਲੱਗਦਾ ਕਿ ਪਟਾਰਾ ਸ਼ਹਿਰ ਵੀ ਉਹ ਗੱਲਬਾਤ ਵੀ ਕਰਾਂਗੇ ਤੇ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਪਟਾਰੇ ਸ਼ਹਿਰ ਦੇ ਵਿੱਚ ਪਟਾਰੇ ਸ਼ਹਿਰ ਦੇ ਵਿੱਚ ਪਹਿਲੀ ਵਾਰ ਜਿਹੜਾ ਇਤਿਹਾਸ ਦੇ ਵਿੱਚ ਜਿਹੜਾ ਹੋਇਆ ਏ ਅਮਨ ਸਿੰਘ ਸ਼ਹਿਰੀ ਕਲਤੀ ਆਨਾਲੇ ਪਟਾਰਾ ਵੱਲੋਂ ਜਿਹੜਾ ਇਹ ਕਾਰਿਆ ਕੀਤਾ ਗਿਆ ਤੇ ਤੁਹਾਨੂੰ ਤਸਵੀਰਾਂ ਤੇ ਫੇਰ ਦਿਖਾਵਾਂਗੇ ਆਈ ਲਾਓ ਪਟਾਰਾ ਕਹਿੰਦੇ ਨੇ ਸ਼ਹਿਰੀ ਸਾਹਿਬ ਨੇ ਕਿਹਾ ਕਿ ਜੀ ਐਂਡ ਕੇ ਕੋਈ ਆਏਗਾ ਮੈਂ ਉਹ ਵੇਖ ਕੇ ਝੰਡਾ ਦੇ ਕੇ ਕਹੂੰਗਾ ਜੀ ਵਾਕਈ ਗੁਰੂਗ੍ਰਿ ਨਗਰੀ ਬਨਾਲਾ ਸ਼ਹਿਰ ਵਿੱਚ ਪਹੁੰਚ ਗਏ ਆ ਤੇ ਆਪਾਂ ਆਕੇ ਤੇਰੇ ਵਰਕਰ ਨੇ ਉਹ ਵੀ ਪਹੁੰਚੇ ਨੇ ਪਾਉਣ ਨਾਲ ਵੀ ਧੰਨਵਾਦ ਕਰਾਂਗੇ ਕੀ ਕਹਿਣਾ ਉਹਨਾਂ ਦਾ ਤੇ ਕਿੱਦਾਂ ਲੱਗ ਰਿਹਾ ਹਜ਼ਾਰਾਂ ਦੀ ਤਦਾਰ ਦੇ ਵਿੱਚ ਜਿਹੜੇ ਨੇ ਵਰਕਰ ਤੇ ਹੁੰਦੇ ਨੇ ਅਮਨ ਸ਼ੇਰ ਸਿੰਘ ਸ਼ੈਰੀ ਨਾਲ ਜੁੜਦੇ ਨੇ ਉਹ ਵੀ ਅੱਜ ਤੋਂ ਮੰਤਰ ਨਾਲ ਗੱਲਬਾਤ ਕਰਦੇ ਆਂ ਮੇਰੀ ਕਹਦੇ ਆ ਵੀ ਇਸ ਲਈ ਸਾਰੇ ਵਰਕਰ ਸਾਹਿਬਾਨ ਨੇ ਆਪਣੇ ਦੇ ਸੰਭਵਤਾਈ ਤੇ ਪਾਤਰ ਨੇ ਵੀ ਉਹਨਾਂ ਨੇ ਪਟਾਲੇ 'ਚ ਇੱਕ ਬੜੀ ਵੱਡੀ ਕਮੀ ਸੀ ਜਿਹੜੀ ਜੋ ਬੇਸ ਜਿਹੜਾ ਅਜਾਬ ਹੋਇਆ ਛੀਤਾ ਦੀ ਕੁਰਬਾਨੀ ਨਾਲ ਤੇ ਕਿਤੇ ਨਾ ਕਿਤੇ ਉਸ ਪਟਾਲੇ ਵਿੱਚ ਮਿਸ ਸੀ ਕਿਤੇ ਨਾ ਕਿਤੇ ਨਾ ਨੋ ਜਾਨ ਮਾਰ ਕੇ ਸੀ ਸੀਐਮਐਲਓ ਸਾਹਿਬ ਨੇ ਅੱਜ ਉਹਨਾਂ ਦੀ ਗੱਲ ਪੂਰੀਆ ਕਰਦੇ ਹੋਇਆ ਅੱਜ ਭਗਤ ਸਰਦਾਰ ਭਗਤੀ ਦੇ ਆਜਮ ਭਗਤ ਸਿੰਘ ਜੀ ਦਾ ਸੁਖਦੇਵ ਜੀ ਦਾ ਤੇ ਰਾਜਗੁਰੂ ਦਾ ਪੁੱਤ ਸਥਾਪਨਾ ਕਰਕੇ ਇਹ ਬਟਾਲੇ ਵਾਲਾ ਬਹੁਤ ਵੱਡਾ ਇੱਕ ਮਲਕੀ ਮੌਕਾ ਦਿੱਤਾ ਹੈ ਜਿਹਾ ਕਿ ਇੱਕ ਜੋ ਤਰੰਗਾ ਹੈ ਜਿਹਦੇ ਸਾਰੇ ਦੁਨੀਆ ਨਾਲ ਪਸਤ ਤੱਕ ਹੁੰਦੀ ਹੈ ਸਾਰੇ ਇੰਡੀਆ ਦੀ ਦੁਨੀਆ ਨਾਲ ਪਸਤ ਤੱਕ ਹੁੰਦੀ ਹੈ ਤੇ ਅਸੀਂ ਬਾਕੀ ਕਰਤਾਲ ਸਗੰਦੀ ਸਿਨਾਉ ਚਾਹ ਹੋ ਜਾਂਦਾ ਹੈ ਕਿ ਅਜਿਹਾ ਵਾਕਿਆ ਅਨੁਸ਼ਾਰੀ ਕਲ ਸੀ ਜੇ ਉਸ ਤਰੰਗੇ ਨੂੰ ਬਟਾਲੇ ਵਿੱਚ ਨਹਿਰਾ ਦੇ ਸਾਰੇ ਬਟਾਲੇ ਦਾ ਨਾਂ ਨਾਂ ਦੇ ਬਲਦੇ ਤੰਗਾ ਉਚਾਤ ਬਲਕੇ ਉਸ ਦੇ ਨਾਂ ਨਾਲ ਸਾਡੇ ਪਟਾਲੇ ਸ਼ਹਿਰ ਦਾ ਵੀ ਨਾਂ ਉਚਾ ਕੀਤਾ ਹੈ ਇੰਨੀ ਅੱਗੇ ਲੱਗਣ ਤੋਂ ਹੋਏ ਜੀ ਹੋਰ ਵੀ ਵਰਕਰ ਨੇ ਆਪਾਂ ਗੱਲਬਾਤ ਕਰਦੇ ਹਾਂ ਜੀ ਨਮਸਕਾਰ ਭਾਜੀ ਨਮਸਕਾਰ ਜੀ ਨਾਮ ਦੇ ਅਰੁਣ ਸੋਨਨੀ ਅਰੁਣ ਜੀ ਕਿੱਦਾਂ ਦੇਖਦੇ ਹੋ ਕਿ ਬੜਾ ਹਜ਼ਾਰਾਂ ਦੀ ਤਦਾਰ ਦੇ ਵਿੱਚ ਜਿਹੜੇ ਅਮਨ ਭਾਜੀ ਨੂੰ ਅਮਨ ਸ਼ੇਰ ਸਿੰਘ ਐਮ ਐਲ ਏ ਸਾਹਿਬ ਨੂੰ ਚਾਹਣ ਵਾਲੇ ਨੇ ਉਹ ਵੀ ਇੱਥੇ ਪਹੁੰਚੇ ਨੇ ਤੁਸੀਂ ਕੀ ਕਹਿਣਾ ਚਾਹੁੰਦੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਦਿਨ ਨਾ ਅੱਜ ਦਾ ਦਿਨ ਲੋਕ ਸਪੂਨ ਪਹੁੰਚਾਉਣ ਵਾਲਾ ਦਿ ਉਹ ਕਿ ਮੇਰੇ ਦਿਲੀ ਚਾਹੀਏ ਜਦੋਂ ਮੈਂ ਜਲੰਧਰ ਜਾਂਦਾ ਹਾਂ ਜਾਂ ਕਿਸੇ ਮੈਟਰੋ ਸਿਟੀ ਤੇ ਜਾਂਦਾ ਹਾਂ ਉੱਥੇ ਸਾਡੇ ਫਲੈਗ ਦਾ ਜਿਹੜਾ ਵਕਾਦਾ ਮਾਨਸਮਾਰ ਹੁੰਦਾ ਹੀ ਵੱਡੇ ਝੰਡੇ ਲੱਗਿਆ ਇੱਕ ਮਨ ਚ ਰੀਜ ਆਉਂਦੀ ਸੀ ਸਾਡਾ ਪਟਾਰਾ ਕਿਉਂ ਨਹੀਂ ਇਹ ਕਿ ਸਾਡੇ ਦੇਸ਼ ਦਾ ਲੱਗਾ ਸਾਡੇ ਦੇਸ਼ ਦੀ ਸ਼ਾਨ ਤੇ ਅੱਜ ਸਾਡੇ ਚੈਤ ਸਾਬਤ ਹੋਈ ਹੈ ਪਰ ਉਹਦੇ ਨਾਲ ਨਾਲ ਇਸ ਸ਼ਾਨ ਨੂੰ ਜਿਹਨਾਂ ਨੇ ਵਧਾਇਆ ਉਹ ਸ਼ਹੀਦ ਸਾਡਾ ਮਾਨ ਪੰਜਾਬ ਦਾ ਮਾਨ ਹਿੰਦੁਸਤਾਨ ਦਾ ਮਾਨ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਉਹਨਾਂ ਦੇ ਜਿਹੜੇ ਸਮਾਰਕ ਅੱਜ ਇੱਥੇ ਸਾਬਤ ਕੀਤੇ ਗਏ ਨੇ ਇਹ ਪਟਾਲੇ ਨੂੰ ਹੁਣ ਟਕਰਾ ਮੇਰੇ ਸਾਹ ਦੇ ਕਰਾਇ ਕਮਾ ਚੋ ਮੇਰੇ ਸਾਹਮਣੇ ਸਭ ਤੋਂ ਵੱਡਾ ਤੋਹਫਾ ਮੈਂ ਇਸ ਚੀਜ਼ ਵਾਸਤੇ ਮਾਣ ਮਹਿਸੂਸ ਕਰਨਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਮਾਈ ਹਾਂ ਅਮਨ ਸ਼ੇਰ ਸਿੰਘ ਸ਼ੈਰੀਕਰਸੀ ਜੀ ਸਾਡੇ ਐਮਐਲਏ ਨੇ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਉਹ ਕੰਮ ਕੀਤਾ ਉਹ ਪ੍ਰਵਲਾ ਕੀਤਾ ਜੋ ਕਿ 70 ਸਾਲਾਂ ਦੇ ਇਜਾਦ ਦੇ ਵਿੱਚ ਕਿਸੇ ਵੀ ਪਹਿਲੇ ਲੀਡਰ ਨੇ ਇਸ ਵਾਰ ਧਿਆਨ ਹੀ ਨਹੀਂ ਦਿੱਤਾ ਇਹ ਵੀ ਇੱਕ ਸ਼ਹਿਰ ਨੂੰ ਆਇਡੈਂਟੀਟੀ ਦੇਣ ਵਾਸਤੇ ਬਹੁਤ ਜ਼ਰੂਰੀ ਕੰਮ ਸੀ ਸੋ ਇਸ ਵਾਸਤੇ ਮੈਂ ਅੱਜ ਦੇ ਦਿਨ ਨੂੰ ਕਹਨਾ ਆ ਕਿ ਅੱਜ ਦਾ ਦਿਨ ਜਿਹੜਾ ਵਾ ਉਹ ਸਾਡੀ ਰੂਹ ਨੂੰ ਬੋਲ ਪਹਾਨਵਾ ਦਿਨਾ ਐਮਐਲਏ ਸਾਹਿਬ ਇਸ ਵਾਸਤੇ ਵਧਾਈ ਦੇ ਪਾਤਰ ਨੇ ਮੈਂ ਉਹਨਾਂ ਨੂੰ ਦਿਲ ਦਿਆਂ ਕਿ ਹਰਾਈਆਂ ਤੇ ਵਧਾਈ ਜਿੰਨਾ ਔਰ ਇੱਕ ਅਪੀਲ ਮੈਂ ਹੋਰ ਕਰਨੀ ਚਾਹਾਂਗਾ ਐਮਐਲਏ ਸਾਹਿਬ ਨੂੰ ਤੁਹਾਡੇ ਚੈਨਲ ਦੇ ਤੋਂ ਆਪਣੀ ਹਾਈ ਕਮਾਂਡ ਨੂੰ ਜਿਵੇਂ ਉਹਨਾਂ ਨੇ ਇੱਕ ਆਮ ਧਰ ਦੇ ਮੁੰਡੇ ਨੂੰ ਚੁੱਕ ਕੇ ਐਮਐਲਏ ਦੀ ਟਿਕਟ ਦਿੱਤੀ ਫੌਜ ਨੇ ਉਹਦੇ ਮਦਦ ਦਿਮਰਾ ਤੇ ਇੱਕ ਕਰਕੇ ਉਹਨਾਂ ਨੂੰ ਐਮਐਲਏ ਬਣਾਉਣ ਤੇ ਪੂਰਾ ਜੀਤ ਜਨ ਲਾਇਆ ਔਰ ਐਮਐਲਏ ਬਣਾਇਆ ਇਸੇ ਤਰੀਕੇ ਮੈਂ ਫਿਰ ਇੱਕ ਅਪੀਲ ਕਰਾਂਗਾ ਆਪਣੀ ਹਾਈ ਕਮਾਨ ਨੂੰ ਕਿ ਇਹ ਸਮੂਹ ਵਰਕਰਾਂ ਦੀ ਇੱਕ ਡਿਮਾਂਡ ਆ ਐਂਟਰੀ ਦੀ ਟਿਕਟ ਲੋਕ ਸਭਾ ਹਰਿਆਤੁਰਦਾਸਪੁਰ ਤੋਂ ਸਾਡੇ ਜਿਹੜੇ ਜ਼ਮੀਨ ਨਾਲ ਜੁੜੇ ਸਾਡੇ ਪਿਆਰੇ ਹਰਮਨ ਪਿਆਰੇ ਨੇਤਾ ਨੇ ਰਕੇਸ਼ ਕੁਮਾਰ ਤੁਲੀ ਜੀ ਜਿਹੜੇ ਗਰੀਬਾਂ ਦੇ ਹਮਦਰਦ ਨੇ ਹਰ ਤਰ੍ਹਾਂ ਸੁੱਖ-ਦੁੱਖ ਤੇ ਸਾਂਝ ਹੁੰਦੇ ਨੇ ਸ਼ਰੀਕ ਹੁੰਦੇ ਨੇ ਔਰ ਹਰ ਤਰ੍ਹਾਂ ਦੇ ਨਿਮਰਤਾ ਨਾਲ ਮਿਲਦੇ ਨੇ ਜੇ ਇਹ ਟਿਕਟ ਦਰਨੀ ਚਾਣੇ ਆ ਕੈਂਡੀਡੇਟ ਜਿਹੜਾ ਮਰਜ਼ੀ ਲੈ ਆਈਏ ਪਰ ਜੇ ਅਹੀਂ ਟਿਕਟ ਲੋਕ ਸਭਾ ਦਾ ਗੁਰਦਾਸਪੁਰ ਜਿਤਨਾ ਚਾਹੁੰਦੇ ਆ ਤੇ ਫਿਰ ਟਿਕਟ ਜਿਹੜੀ ਆ ਰਕੇਸ਼ ਕੁਮਾਰ ਕੰਬੀ ਜੀ ਨੂੰ ਦੇ ਕੇ ਸਾਨੂੰ ਇਹ ਮਾਰ ਬਚਿਆ ਜਾਏ ਚਾਹ ਜੋ ਅਹੀਂ ਇਹ ਕਹੀਏ ਕਿ ਐਮ ਵੀ ਕੈਂਡੀਡੇਟ ਬਤਾ ਰਹੇ ਤੋ ਆ ਕਹੀ ਪਾਰਟੀ ਨਾਲ ਵਾਦਾ ਵਾਦਾ ਕਰਨੇ ਆ ਹਾਈ ਕਮਾਂਡ ਨੇ ਵਾਦਾ ਕਰਨੇ ਆ ਕਹੀ ਟਿਕਟ ਜਿਹੜੀ ਆ ਉਹਨਾਂ ਦੀ ਲਾਜ ਦੇ ਧੋਲਿਚੇ ਜਿੱਤ ਕੇ ਪਾਵਾਂਗੇ ਉਹਦੇ ਵਾਸਤੇ ਸਾਰਾ ਦਿਨ ਰਾਤ ਇਹ ਕਰਾਂਗੇ ਜਿੰਨੇ ਸਾ ਵਿਲੰਟੀਅਰ ਸਮੂਹ ਵਲੰਟੀਅਰ ਆਮਾਦੀ ਪਾਰਟੀ ਹਲਕਾ ਗੁਰਦਾਸਪੁਰ ਦੀ ਆਵਾਜ਼ ਆ। ਸੋ ਮੈਂ ਇਹ ਅਪੀਲ ਕਰਾਂਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਪਣੇ ਅਰਵਿੰਦ ਕੇਂਦਰੀਵਾਲ ਜੀ ਨੂੰ ਕਿ ਸਾਡੀ ਇਸ ਮੰਗ ਵੱਲ ਧਿਆਨ ਦਿੱਤਾ ਜਾਏ ਔਰ ਟਿਕਟ ਜਿਹੜੀ ਹੈ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਸ਼੍ਰੀ ਰਕੇਸ਼ ਕੁਮਾਰ ਪੁਲੀ ਜੀ ਨੂੰ ਦੇ ਕੇ ਨਵਾਜਿਆ ਜਾਏ ਜਿੱਤ ਦੀ ਗਰੰਟੀ ਇਹ ਵਲੰਟੀਅਰ ਲੈ ਰਹੇ ਹਨ। ਹੋਰ ਵੀ ਇੱਥੇ ਮੌਜੂਦ ਨੇ ਆਪਾਂ ਗੱਲਬਾਤ ਕਰਦੇ ਹਾਂ ਜੀ। ਨਮਸਕਾਰ ਜੀ। ਮੈਂ ਨਮਰਦੇਸ਼ਰ ਜੀ ਤੇ ਮੈਂ ਆਪਣੇ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਅੱਜ ਸਾਡੇ ਐਮ.ਐਲ.ਏ. ਸਾਹਿਬ ਨੂੰ ਜਲਵਾ ਹੈਗਾ ਔਰ ਐਮ.ਐਲ.ਏ. ਸਾਹਿਬ ਨੂੰ ਵੀ ਅਸੀਂ ਧੰਨਵਾਦ ਕਰਦੇ ਆ ਕਿ ਜਿਹੜਾ ਅੱਜ ਦਿਨ ਮੇਰਾ ਖਿਆਲ ਚ ਵੀ ਜਿਹੜੀ ਜਿਹੜੀ ਦੇ ਵਿੱਚ ਜਿਹੜਾ ਆਇਆ ਹੈ ਜਿਹੜਾ ਐਮ.ਐਲ.ਏ. ਸਾਹਿਬ ਦਾ ਚਾਲਾ ਕੀਤਾ ਹੈ ਉਹ ਗੱਲਬਾਤ ਵੀ ਕੀਤੀ ਉਹਨਾਂ ਨੇ ਕਿਹਾ ਜੀ ਬੜਾ ਵਧੀਆ ਉਤਾਰਾ ਕੀਤਾ ਹੈ ਤੇ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰੀ ਦਿਖਾਵਾਂਗੇ ਬਟਾਰਾ ਸ਼ਹਿਰ ਦੀਆਂ ਬਟਾਰਾ ਸ਼ਹਿਰ ਜੀਐਨਕੇ ਦਵਾਨ ਵਾਲੇ ਜਿਹੜੇ ਲੋਕ ਨੇ ਫੋਟੋ ਵੀ ਆਣ ਕਿਤੇ ਪਤਾ ਲੱਗ ਜੇਗਾ ਇੱਕ ਵਾਰੀ ਕਿ ਬਟਾਰਾ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਗਏ ਆ ਬੜਾ ਵਧੀਆ ਉਪਰਾਲਾ ਕੀਤਾ ਜੀ ਅਮਨ ਸਿੰਘ ਸਿਦਾਰੀ ਕਲਪੀ ਵੱਲੋਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਲਾਈਵ ਸੋ ਵੀਡੀਓ ਨੂੰ ਵੱੱਟ ਵੱੱਟ ਸ਼ੇਅਰ ਕਰਿਓ ਤਾਂ ਕਿ ਵੀਡੀਓ ਦੇ ਰਹੀਏ ਲੋਕਾਂ ਤੱਕ ਪਹੁੰਚਨੇ ਚਾਹੀਦੀ ਹੈ ਕਿ ਬਟਾਲਾ ਸ਼ਹਿਰ ਦੇ ਉਧੇ ਨਾਲ ਦੇ ਲਈ ਜਿਹਨੂੰ ਨਾਮ ਦੇ ਦਿੱਤਾ ਗਿਆ ਸੋ ਵੀਡੀਓ ਨੂੰ ਬਾਕੀ ਸ਼ੇਅਰ ਕਰਿਓ ਕੈਮਰਾ ਪਰਸਨ ਉਹਨਾਂ ਕਰੋ ਨਾਲ ਤੁਹਾਨੂੰ ਬਾਤ